ਹਲਾ ਇਲਾਕੇ ਦੇ ਵਿੱਚ ਸ਼ਰਿਆਮ ਇੱਕ ਵੱਡੀ ਵਾਰਦਾਤ ਨੂੰ ਹਮਲਾਵਾਰਾਂ ਨੇ ਅੰਜਾਮ ਦੇ ਦਿੱਤਾ ਤੁਹਾਨੂੰ ਦੱਸਦੀ ਕਿ ਬਹੁਜਨ ਸਮਾਜ ਪਾਰਟੀ ਦੇ ਨੇਤਾ ਹਰਬਿਲਾਸ ਰੱਜੂ ਮਾਜਰਾ ਜੋ ਨਾਰਾਇਣਗੜ੍ਹ ਤੋਂ ਵਿੱਚ ਆਉਣਾ ਜਿੱਤ ਚੁੱਕੇ ਨੇ ਉਹਦਾ ਸ਼ਰਿਆਮ ਗੋਲੀਆਂ ਮਾਰ ਕੇ ਹਮਲਾਵਾਰਾਂ ਵੱਲੋਂ ਕਤਲ ਕਰ ਦਿੱਤਾ ਗਿਆ ਉੱਥੇ ਮੌਕੇ ਦੀਆਂ ਤਸਵੀਰਾਂ ਤੁਸੀਂ ਆਪਣੀ ਸਕਰੀਨ ਉੱਤੇ ਦੇਖ ਸਕਦੇ ਹੋ ਕਿ ਕਿਵੇਂ ਬਹਿਰਮੀ ਦੇ ਨਾਲ ਗੋਲੀਆਂ ਮਾਰ ਕੇ ਤਿੰਨ ਚਾਰ ਨਕਾਬਪੋਸ਼ਾ ਹਮਲਾਵਾਰਾਂ ਵੱਲੋਂ ਨੇਤਾ ਦਾ ਕਤਲ ਕਰ ਦਿੱਤਾ ਜਾਂਦਾ ਹੈ। ਸਾਨੂੰ ਸਾਰੀ ਘਟਨਾ ਦੱਸ ਦਿੰਦੇ ਆ ਕਿ ਹਰਬਿਲਾਸ ਆਪਣੇ ਦੋ ਸਾਥੀਆਂ ਦੇ ਨਾਲ ਕਾਰ ਦੇ ਵਿੱਚ ਸ਼ਹਿਰ ਵੱਲੋਂ ਜਾ ਰਹੇ ਹੁੰਦੇ ਨੇ ਤੇ ਇੱਕ i20 ਕਾਰ ਓਵਰਟੇਕ ਕਰਦੀ ਉਹਨਾਂ ਦੀ ਕਾਰ ਨੂੰ ਤੇ ਤਾਬੜ ਤੋੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਨੇ ਤਿੰਨ ਤੋਂ ਚਾਰ ਨਕਾਬਪੋਸ਼ਤ ਉੱਥੇ ਜਿਹੜੇ ਹਰਬਿਲਾਸ ਆਪਣੇ ਦੋ ਸਾਥੀਆਂ ਦੇ ਨਾਲ ਗੱਡੀ 'ਚ ਆਪਣੀ ਜੋ ਬਾਹਰ ਨਿਕਲਦੇ ਬਚਾਅ ਕਰਨ ਦੇ ਲਈ ਇੱਕ ਦੁਕਾਨ ਦੇ ਅੰਦਰ ਭੱਜਦੇ ਨੇ ਤੇ ਉੱਥੇ ਜਿਹੜੇ ਤਿੰਨ ਚਾਰ ਨਕਾਬਪੋਸ਼ ਹੁੰਦੇ ਨੇ ਪਿੱਛੇ ਪਿੱਛੇ ਉਹਨਾਂ ਦੇ ਭੱਜਦੇ ਨੇ ਤੇ ਆਖਿਰਕਾਰ ਪੰਜ ਜਿਹੜੀਆਂ ਗੋਲੀਆਂ ਨਕਾਬਪੋਸ਼ਾ ਵੱਲੋਂ ਹਰਬਿਲਾਜ਼ੀ ਸ਼ਾਤੀ ਵਿੱਚ ਮਾਰ ਦਿੱਤੀਆਂ ਜਾਂਦੀਆਂ ਨੇ ਤੇ ਨੇਤਾ ਦੀ ਮੌਕੇ ਦੀ ਮੌਤ ਹੋ ਗਈ ਹੈ ਖਬਰ ਨਿਕਲ ਕੇ ਸਾਹਮਣੇ ਵੱਡੀ ਵਾਰਦਾਤ ਜਿਹੜੀ ਅੰਬਾਲਾ ਸ਼ਹਿਰ ਤੋਂ ਨਿਕਲ ਕੇ ਸਾਹਮਣੇ ਹੈ ਜਿੱਥੇ ਬਚਪਾ ਨੇਤਾ ਦਾ ਸ਼ਰੀਆਮ ਬਾਜ਼ਾਰ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਕਹਿੰਦਾ ਸੀ ਕਿ ਚਸ਼ਮਦੀਦਾ ਦੇ ਅਨੁਸਾਰ 3-4 ਨਕਾਬਪੋਸ਼ ਬਦਮਾਸ਼ ਸ਼ੁੱਕਰਵਾਰ ਬੀਤੀ 7:30 ਦੇ ਕਰੀਬ ਆਲੂ ਵਾਲੀਆ ਪਾਰਕ ਨੇੜੇ ਇੱਕ i20 ਕਾਰ ਵਿੱਚ ਆਉਂਦੇ ਨੇ ਤੇ ਉਹੋ ਜਿਹੜੇ ਹੁੰਦੇ ਨੇ ਹਰ ਬਿਲਾਸ ਦੀ ਕਾਰ ਨੂੰ ਓਵਰਟੇਕ ਕਰਦੇ ਨੇ ਪਹਿਲਾਂ ਤੇ ਉਹਨਾਂ ਨੂੰ ਰੋਕ ਕੇ ਤਾਬੜ ਤੋੜ ਗੋਲੀਆਂ ਚਲਾਉਂਦੇ ਨੇ ਜਿਸ ਤੋਂ ਬਾਅਦ ਜਿਹੜਾ ਹਰ ਬਿਲਾਸ ਨੇਤਾ ਤੇ ਉਸ ਦੇ ਜਿਹੜੇ ਦੋ ਸਾਥੀ ਨੇ ਆਪਣਾ ਬਚਾਅ ਕਰਦੇ ਨੇ ਗੋਲੀਆਂ ਤੋਂ ਬਚਣ ਲਈ ਪਰ ਹਰ ਬਿਲਾਸ ਤੋਂ ਦੇ ਸਾਥੀ ਦੇ ਉੱਤੇ ਜਿਹੜੀਆਂ ਦੁਕਾਨ ਦੇ ਵਿੱਚ ਜਾ ਕੇ ਨਕਾਬਪੋਸ਼ ਤਾਬੜ ਤੋੜ ਗੋਲੀਆਂ ਚਲਾਉਂਦੇ ਨੇ ਪੰਜ ਗੋਲੀਆਂ ਜਿਹੜੀਆਂ ਨੇਤਾ ਦੇ ਸਾਤੀ ਵਿੱਚ ਲੱਗੀਆਂ ਨੇ ਤੇ ਬਾਕੀ ਜਿਹੜੇ ਦੋ ਸਾਥੀ ਨੇ ਗੰਭੀਰ ਰੂਪ ਵਿੱਚ ਜ਼ਖਮੀ ਨੇ ਜਿਨ੍ਹਾਂ ਨੂੰ ਚੰਡੀਗੜ੍ਹ ਪੀਜੀਆਈ ਦੇ ਵਿੱਚ ਦਾਖਲ ਕੀਤਾ ਗਿਆ ਤੇ ਇਲਾਜ ਚੱਲ ਰਿਹਾ ਉੱਤੇ ਤਾਂ ਦੱਸ ਦਈਏ ਕਿ ਨੇਤਾ ਦੀ ਮੌਕੇ ਤੇ ਮੌਤ ਹੋ ਗਈ ਹੈ ਅਪਰਾਧ ਨੂੰ ਅੰਜਾਮ ਦੇਣ ਤੋਂ ਬਾਅਦ ਜਿਹੜੇ ਹਮਲਾਵਾਰ ਆਪਣੇ ਹਥਿਆਰ ਲਹਿਰਾਉਂਦੇ ਹੋਏ ਮੌਕੇ ਤੋਂ ਫਰਾਰ ਹੋ ਗਏ ਨੇ ਸਾਰੀ ਘਟਨਾ ਦੀ ਜੁੜੀ ਸੀਸੀਟੀਵੀ ਫੁਟੇਜ ਜੋ ਅਭੀ ਸਾਹਮਣੇ ਆਈ ਹੈ ਲੋਕ ਜਿਹੜੇ ਸਥਾਨਕ ਲੋਕਾਂ ਨੇ ਉਹਨਾਂ ਨੇ ਆਪਣੇ ਫੋਨ ਤੇ ਕੈਪਚਰ ਕੀਤਾ ਇਸ ਸਾਰੀ ਘਟਨਾ ਨੂੰ ਤੁਸੀਂ ਸਕਰੀਨ ਉੱਤੇ ਦੇਖ ਸਕਦੇ ਫਨੀ ਬਹਿਰਮੀ ਦੇ ਨਾਲ ਕਤਲ ਕੀਤਾ ਗਿਆ ਉੱਥੇ ਹੀ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਸ਼ਾਇਦ ਕੋਈ ਆਪਸੀ ਰੰਜਿਸ਼ ਹੈ ਕੋਈ ਆਪਸੀ ਦੁਸ਼ਮਣੀ ਹੈ ਬਹੁਜਨ ਸਮਾਜ ਪਾਰਠਰ ਬਿਲਾਸ ਰੱਜੂ ਮਾਜਰਾ ਜਿਹੜਾ ਕਤਲ ਮਾਮਲਾ ਇਸ ਦੇ ਵਿੱਚ ਕੁਝ ਗੰਭੀਰ ਜਿਹੜੇ ਹੋਰ ਤੱਤ ਨਿਕਲ ਕੇ ਸਾਹਮਣੇ ਆਉਣਗੇ ਆਉਣ ਵਾਲੇ ਟਾਈਮ 'ਚ ਕਿਉਂਕਿ ਜਿਹੜੇ ਪੁਲਿਸ ਪ੍ਰਸ਼ਾਸਨ ਹਰ ਇੱਕ ਪਹਿਲੂ ਤੋਂ ਕਿਸ ਮਾਮਲੇ ਦੀ ਹੁਣ ਜਾਂਚ ਕਰ ਰਹੀ ਹੈ ਉਥੇ ਤੁਹਾਨੂੰ ਦੱਸਦੀ ਹੈ ਕਿ ਬੀਤੇ ਸਾਲ ਹੋਈਆਂ ਵਿਧਾਨ ਸਭਾ ਚੋਣਾਂ ਵਿੱਚ ਹਰ ਬਿਲਾਸ ਨੇ ਬਹੁਜਨ ਸਮਾਜ ਪਾਰਟੀ ਨਾਲੋਂ ਦੇ ਸਾਂਝੇ ਉਮੀਦਵਾਰ ਵੱਜੋ ਨਰਾਇਣਗੜ੍ਹ ਸੀਟ ਤੋਂ ਚੋਣ ਲੜੀ ਸੀ ਜਿਸ ਵਿੱਚ ਉਹਨਾਂ ਨੂੰ 28000 ਤੋਂ ਵੱਧ ਵੋਟਾਂ ਮਿਲੀਆਂ ਉਹ ਹਰਿਆਣਾ ਵਿੱਚ ਬਹੁਜਨ ਸਮਾਜ ਪਾਰਟੀ ਦੇ ਸੂਬਾ ਸਖਤਰ ਵੀ ਸਨ ਤੇ ਹਰਿਆਣਾ ਦੇ ਅੰਬਾਲਾ ਦੇ ਨਰਾਇਣਗੜ੍ਹ ਇਲਾਕੇ 'ਚ ਚੋ ਇਹ ਵੱਡੀ ਵਾਰਦਾਤ ਨੂੰ ਚਾਰ ਬਦਮਾਸ਼ਾਂ ਨੇ ਅੰਜਾਮ ਦਿੱਤਾ ਜਿੱਥੇ ਪੰਜ ਗੋਲੀਆਂ ਸਾਤੀ ਦੇ ਵਿੱਚ बसपा ਨੇਤਾ ਦੇ ਮਾਰੀਆਂ ਤੇ ਉਸ ਦੇ ਮੌਕੇ ਤੇ ਮੌਤ ਜਿਹੜੀ ਹੋ ਗਈ ਹੈ बसपा ਨੇਤਾ ਦਿੱਤੇ ਵੱਡੀ ਵਾਰਦਾਤ ਨਿਕਲ ਕੇ ਸਾਹਮਣੇ ਆਈ ਹਰਿਆਣਾ ਤੋਂ ਉੱਤੇ ਸ਼ਾਸਨ ਤੇ ਲਗਾਤਾਰ ਸਵਾਲ ਖੜੇ ਕੀਤੇ ਜਾ ਰਹੇ ਨੇ